ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਦੋ ਝੋਟੀਆਂ ਤਾਜ਼ੀਆਂ ਸੂਈਆਂ, ਇੱਕ ਵੱਡੀ ਝੋਟੀ ਮੋਹਰਾ ਨਸਲ ਦੀ, ਬਹੁਤ ਬ੍ਰਾਂਡ ਪੀਸ ਬਾਈ ਲੈ ਗਿਆ, ਇੱਕ ਨੀਲੀ ਰਾਵੀ ਮੀਣੀ ਝੋਟੀ ਆ, ਬਹੁਤ ਵਧੀਆ ਰਿਕਾਰਡ ਵਾਲੀ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਸਭ ਵਧੀਆ, ਠੀਕ ਠਾਕ ਵੀਰ ਜੀ, ਠੀਕ ਠਾਕ ਜੀ।
ਠੀਕ ਠਾਕ ਜੇ? ਹੋਰ ਸੁਣਾਓ? ਵਧੀਆ।
ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ।
ਜਿਹੜੇ ਲਾਈਕ, ਕਮੈਂਟ, ਸ਼ੇਅਰ ਕਰਦੇ ਆ, ਜਿਹੜੇ ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਜਿਹੜੇ ਦੇਸਾਂ ਵਿਦੇਸਾਂ 'ਚ ਬੈਠੇ ਭੈਣ ਭਰਾ, ਸਾਡੀਆਂ ਮਾਵਾਂ ਭੈਣਾਂ, ਜਿਹੜੀਆਂ ਬਾਹਰ ਦੇਸਾਂ ਵਿਦੇਸਾਂ 'ਚ ਬੈਠੇ ਵੀਰ ਆ, ਜਿਹੜੇ ਆਪਣੀ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਤੇ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ ਜੀ। ਧੰਨਵਾਦ ਬਾਈ ਜੀ।
ਹਾਂਜੀ, ਸਾਰੀ ਸੰਗਤ ਦੇ ਨਾਲ ਹੀ ਹੈ ਵੀਰ ਜੀ ਇਹ ਕਾਰੋਬਾਰ, ਤੇ ਬਹੁਤ ਹੀ ਵਧੀਆ ਚੈਨਲ ਨੂੰ ਪਿਆਰ ਦਿੱਤਾ ਆ ਸੰਗਤ ਨੇ, ਸਾਰਿਆਂ ਦਾ ਦਿਲੋਂ ਧੰਨਵਾਦ।
ਸਹੀ ਗੱਲ। ਹਾਂਜੀ, ਠੀਕ ਹੈ। ਹੋਰ ਬਾਬਾ ਜੀ ਵਧੀਆ?
ਬਹੁਤ ਕਿਰਪਾ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ? ਕਿੰਨੇ ਪਸ਼ੂ ਬਾਈ ਅੱਜ?
ਜਾਨਵਰ ਵੀਰ ਜੀ ਅੱਜ ਆਪਣੇ ਕੋਲ ਕੋਈ ਪੰਜ ਕੁ ਹੈਗੇ ਸੀ, ਤੇ ਜਿਨ੍ਹਾਂ ਦੇ ਵਿੱਚੋਂ ਦੋ ਝੋਟੀਆਂ ਹੁਣੇ ਬੰਦੇ ਦੂਰ ਖੜਨੀਆਂ ਸੀ ਤੇ ਭੇਜਤੀਆਂ ਆ, ਲੈ ਕੇ ਲੱਦ ਕੇ ਤੋਰਤੀਆਂ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਠੀਕ।
ਤੇ ਚੰਗੇ ਟੌਪ ਦੀ ਕੁਆਲਿਟੀ ਵਾਲੀ ਜਾਨਵਰ ਆ ਆਪਣੇ ਕੋਲ, ਇੱਕ ਵੈੜ ਆ ਚੰਗੀ ਸੂਈ ਤੇ ਦੋ ਝੋਟੀਆਂ ਚੰਗੀਆਂ ਵੱਡੀਆਂ ਨਾਮੀ ਝੋਟੀਆਂ।
ਹਾਂਜੀ, ਠੀਕ ਜੀ। ਹਾਂਜੀ, ਠੀਕ ਜੀ। ਹਾਂਜੀ, ਚਲੋ ਬਾਈ ਕਰੀ ਗੱਲਬਾਤ।
ਹਾਂਜੀ, ਝੋਟੀ ਵੀਰ ਜੀ ਸੂਈ ਆ, ਹੋ ਗਏ ਦੋ ਦਿਨ, ਅੱਜ ਤੀਜਾ ਦਿਨ ਆ ਸੂਈ ਨੂੰ, ਤੇ ਸਟਾਰਟਿੰਗ ਹੀ ਬੌਲਾ ਹੋਊਗਾ ਗਿਆਰਾਂ ਵਜੇ ਬਾਰਾਂ ਵਜੇ।
ਹਾਂਜੀ, ਠੀਕ ਜੀ। ਹਾਂਜੀ, ਗਿਆਰਾਂ ਜਾਂ ਬਾਰਾਂ ਵਜੇ। ਤੇ ਨੀਲੀ ਰਾਵੀ ਵਧੀਆ ਝੋਟੀ ਬਾਈ ਲੈ ਗਿਆ, ਨਾੜਾਂ ਨੂੜਾਂ ਵੇਖੋ ਪੂਰੀਆਂ ਪ੍ਰੋਪਰ ਚਮਕਣ ਦੀਆਂ।
ਪਹਿਲੇ ਸੂਏ ਝੋਟੀ ਨੇ ਦੁੱਧ ਕੱਢਿਆ ਚੌਦਾਂ ਕਿਲੋ, ਪਹਿਲੇ ਸੂਏ ਝੋਟੀ ਨੇ ਵੀਰ ਦੁੱਧ ਕੱਢਿਆ ਚੌਦਾਂ ਕਿਲੋ, ਤੇ ਤੀਜਾ ਸੂਆ ਆ।
ਠੀਕ ਹੈ ਬਾਈ ਜੀ।
ਤੇ ਜਗਾੜ ਵੇਖੋ ਝੋਟੀ ਨੂੰ, ਕਿ ਡੰਗਰ ਨਹੀਂ ਵੀਰ ਮਾੜਾ ਲਿਆਉਣਾ, ਡੰਗਰ ਟੋਪੋ ਟੋਪ ਝੋਟੀ ਆਪਣੇ ਕੋਲ ਨਾਮੀ ਤੋਂ ਨਾਮੀ ਆਊਗੀ।
ਹਾਂਜੀ, ਤੇ ਵਧੀਆ ਬਰੀਡਰ ਮਾਲ ਲੈ ਕੇ ਆਉਣਾ।
ਤੇ ਮੈਂ ਨਾ ਵੀਰ ਝੋਟੀ ਆਪਣੇ
ਤੇ
ਸਿੰਘ ਵੀ ਇਹਦੇ ਹਿਲਦੇ ਜੇ ਵੈਸੇ ਝੋਟੀ ਦੇ, ਤੇ ਸਿੰਘ
ਕੋਲ
ਹਿਲਦੇ ਆ,
ਹਿਲਦੇ ਨੂੰ ਬਹੁਤ ਚੰਗੀ ਝੋਟੀ ਦੋਵੇਂ ਹਿਲਦੇ।
ਦੋਵੇਂ ਹੀ ਸਿੰਗ ਹਿਲਦੇ ਆ, ਅਸਲੀ ਮੀਣੀ ਨੀਲੀ ਰਾਵੀ ਮੀਣੀ ਝੋਟੀ, ਸਿੰਗ ਹਿਲਦੇ।
ਲਾ ਦੋ ਮੜੇ, ਲਾ ਦੋ ਮੜੇ, ਲਾ।
ਲਓ ਜੀ, ਆਹ ਵੇਖੋ।
ਜਾਨਵਰ ਵੀਰ ਜੀ ਇਹ ਆ ਵਾਹਿਗੁਰੂ ਦੀ ਦਾਤ, ਇਹ ਵਾਹਿਗੁਰੂ ਦੀ ਸਤਿਗੁਰ ਦੀ ਦਾਤ ਆ।
ਠੀਕ ਹੈ, ਠੀਕ ਹੈ। ਹਾਂਜੀ,
ਮਹਾਰਾਜ ਚਾਵੇ ਜਾਨਵਰ ਦਵੇ ਤੇ ਫਿਰ ਮਿਲਦੇ।
ਮਿਲਦੇ।
ਹਾਂਜੀ, ਤੇ ਜ਼ਿਆਦਾ ਚੰਗੀ ਆ ਤੇ ਕੁਆਲਿਟੀ ਵਾਲੀ ਆ, ਅਸਲ ਚੀਜ਼।
ਠੀਕ, ਠੀਕ ਹੈ ਬਾਈ ਜੀ। ਕੁਆਲਿਟੀ ਵਾਲੀ। ਠੀਕ ਹੈ ਬਾਈ ਜੀ।
ਅੱਖ ਤੇ ਆਹ ਸਿੰਗ ਵੇਖ ਲਓ,
ਵੀ ਜਿਹੜੀ ਕੋਈ ਗੱਲ ਕਹਦੇ ਵੀਰ ਭਰਾ ਤਾਂ ਉਹ ਅਸੀਂ ਕਰਨੀ ਹੁੰਦੀ ਹੈ ਨਾ।
ਅਸਲ ਅਸਲ ਵੀਰ ਚੀਜ਼। ਜੇ ਵੀਰ ਅਸੀਂ ਨੀਲੀ ਦੇ ਜਾਨਵਰ ਲਿਆਉਣ ਗਿੱਝੇ ਆ ਨਾ, ਤੇ ਸਭ ਤੋਂ ਪਹਿਲਾਂ ਲੋਕੀ ਸਾਡੀ ਇੱਜ਼ਤ ਕਰਦੇ, ਭੈਣ ਭਰਾ ਸਾਨੂੰ ਹੀ ਵੀਡੀਓ ਪਾਉਂਦੇ ਆ, ਵੀਡੀਓ ਪਾਉਂਦੇ ਆ, ਫਿਰ ਉਹਨਾਂ ਦੇ ਘਰ ਜਾਈਦਾ ਵਾ ਤੇ ਮੁੱਲ ਲਾ ਕੇ ਚਲੋ ਲੱਲੀ ਦੀ।
ਠੀਕ ਹਾਂ, ਸਹੀ ਗੱਲ ਜੀ। ਠੀਕ ਜੀ। ਲੱਲੀ ਦੀ।
ਹਾਂਜੀ, ਜਾਨਵਰ ਚੰਗਾ ਆ।
ਠੀਕ ਹੈ ਬਾਈ ਜੀ।
ਤੇ ਇਹ ਵੀਰ ਝੋਟੀ ਵੇਖ ਆਵੇ, ਦੋਵੇਂ ਸਿੰਗ ਹਿੱਲਦੇ ਹੈਂ, ਜ਼ਿਆਦਾ ਕੁਆਲਿਟੀ ਵਾਲੀ
ਦੋਵੇਂ ਹਿਲਦੇ ਸੀ।
ਇਹ ਜੀ ਉਹਨਾਂ ਬਜ਼ੁਰਗ ਬੰਦੇ ਹੀ ਸਾਨੂੰ ਫੋਨ ਕੀਤਾ ਵੀ ਬਾਬਾ ਜੀ ਆਓ ਤੇ ਝੋਟੀ ਤੁਹਾਨੂੰ ਦੇ ਦਈਏ, ਤੇ ਆਂਦੇ ਵੀ ਢਾਜਰ ਵਗੈਰਾ ਅਸੀਂ ਦੇਣੀ ਨਹੀਂ ਕਿਸੇ ਨੂੰ ਵੀ, ਬੜਾ ਸਾਡਾ ਮਾਨ ਸਤਿਕਾਰ ਕੀਤਾ ਘਰ ਗਏ।
ਆਹੋ। ਹਾਂਜੀ ਹਾਂਜੀ, ਸਹੀ ਗੱਲ ਬਾਈ ਜੀ।
ਅਸਲੀ ਮਈ ਆ ਵੀ ਦੁੱਧ ਵਾਲੀ, ਸਿੰਗ ਹਿਲਦੇ ਆ, ਕੱਟੀ ਮਗਰ
ਤੇ ਬੱਚਾ ਕੀ ਮਗਰ ਬਾਈ ਜੀ?
ਪੱਟੀ ਖੋਲ।
ਮਗਰ ਵੀ ਕੱਟੀ ਆ ਤੇ ਨੀਲੀ ਦੀ ਕੱਟੀ ਮਗਰ, ਬਹੁਤ ਸੋਹਣੀ ਵਧੀਆ ਤੇ ਵਧੀਆ ਕੱਟੀ ਬਾਈ ਦੀ।
ਮਗਰ ਖੋਲ ਤੋੜ ਲੋ।
ਖੋਲੋ ਬਾਈ, ਤੋਰੋ ਬਾਈ।
ਤੇ ਝੋਟੀ ਨੂੰ ਵੀਰ ਜਿਹੜਾ ਚਵਾ ਲੱਗਾ ਨਾ, ਤੇ ਥਣ ਦੋਹਰਾ ਲੱਗਾ ਤੇ ਚਵਾ ਲੱਗਾ ਤੇ ਵੇਖ ਲੇਵਾ ਝੋਟੀ
ਹਾਂਜੀ, ਠੀਕ ਹੈ ਬਾਈ ਜੀ। ਤੇ ਲੇਵਾ ਲੂਵਾ ਪੂਰਾ ਸੋਹਣਾ ਲੱਗਾ ਮੈਂ ਨੂੰ, ਥਣ ਭਾਂਡਾ ਬਹੁਤ ਵਧੀਆ ਤੇ ਸਾਰੀਆਂ ਨਿਸ਼ਾਨੀਆਂ ਨੀਲੀ ਪ੍ਰੋਪਰ ਚ ਹੈਗੀਆਂ ਆ ਤੇ ਵਧੀਆ ਝੋਟੀ ਬਾਈ ਲੈ ਕੇ ਆਏ ਆ।
ਪੂਰੀ। ਮੈਂ ਵੀਰ ਅਸਲ ਮਈ ਆ, ਪੂਰੀ ਰਾਜੀ ਤੇ ਵੱਡੀ ਝੋਟੀ, ਲੰਮੀ ਤੋੜ ਤੇ ਜੀ ਕੱਢ ਦੇ ਪਿਛਾਂਹ।
ਠੀਕ ਜੀ, ਠੀਕ ਹੈ ਬਾਈ।
ਕਰਿਓ ਕੋਈ ਗੱਲ।
ਕਿਹੜਾ ਬੜਾ ਕਰਦੀ ਆ। ਕੋਈ ਨਹੀਂ, ਕੱਢਦੇ ਇੱਕ ਨਾ ਬਾਹਰ ਨੂੰ, ਲੰਮੀ ਤੋਰ ਦੇ। ਕਈ ਵੀਰ ਸਾਰੀ ਪ੍ਰੋਪਰ ਤਾਂ ਵੀਡੀਓ ਮੈਂ ਵਿਖਾਈ ਦੀ, ਕਈ ਵੀਰ ਭਰਾ ਆਨਲਾਈਨ ਬਹੁਤਾ ਮਾਲ ਲੈਂਦੇ ਆ।
ਹਾਂਜੀ ਹਾਂਜੀ, ਵੀ ਤੋਰ ਤੋਰ ਵਧੀਆ ਲੱਗ ਜਾਂਦੀ ਹੈ, ਪੈਰ ਪੂਰ ਐ ਸਹੀ ਯਾਰ ਵੀ
ਤੇ ਕੱਲੀ ਕੱਲਾ ਕੱਲਾ ਅੰਗ
ਆਹ ਕੋਈ
ਜਾਨਵਰ ਵਧੀਆ
ਮੈਂ
ਸ਼ਰਨ ਮਾਰਦੀ ਆ, ਕੋਈ ਗੱਲਬਾਤ ਆ, ਕੋਈ ਪਤਾ ਲੱਗਦਾ।
ਆ ਸ਼ਰਨ ਜਾਨਵਰ ਵਧੀਆ ਤੁਰਦਾ, ਵਧੀਆ ਨਜ਼ਰ ਆਵੇ ਕਿ ਵਧੀਆ ਤੁਰਨ ਦਿਆ।
ਵੇਖ ਵੀਰ, ਮੈਂ ਘਰ ਬੱਝੀ ਦੁੱਧ ਦੀਆਂ ਤੇ ਬਾਅਦ ਦੀਆਂ ਗੱਲਾਂ, ਪਰ ਜਾਨਵਰ ਜਿਹੜੇ ਲਿਆਉਂਦੇ ਆ ਨਾ ਘਰ ਬੱਝੇ ਵੀ ਜਾਨਵਰ ਜਾਪਦੇ ਆ ਵੀ ਠੀਕ ਜਾਨਵਰ ਆਇਆ ਕਿਤੇ।
ਲੈ ਜਾ ਬਾਈ, ਲੈ ਜਾਓ। ਠੀਕ ਹੈ ਬਾਈ ਜੀ,
ਲੈ ਜਾ ਲੈ ਜਾ ਲੈ ਜਾ ਲੈ ਜਾ।
ਲੈ ਜਾ ਬਾਈ, ਲੈ ਜਾਓ।
ਥੱਬਾ ਬੱਧਾ ਵੀਰ ਝੋਟੀ ਦੇ ਥੱਲੇ।
ਨਜ਼ਾਰੇ ਬੱਧੇ ਆ ਤੇ।
ਝੋਟੀ ਵੀਰ ਆਸ ਕਰਦੇ ਝੋਟੀ ਦੀ ਸੋਲਾਂ ਕਿਲੋ ਦੁੱਧ ਦਊਗੀ, ਪਰ ਲੈ ਜੇ ਕੋਈ ਆਪਣੀ ਸਮਝਣਾ,
ਹਾਂਜੀ, ਸਮਝਣਾ ਵੀ ਆਪਣੇ ਕੋਲ ਜਿੰਨਾ ਹੈਗਾ ਓਨਾ ਹੈਗਾ, ਬਾਕੀ ਸੇਵਾ ਦੇ।
ਆਪਣੀ ਸਮਝਣਾ ਲੈ ਜੇ, ਪਰ ਜਿੱਡਾ ਝੋਟੀ ਦਾ ਵਜਨ ਹੈ ਵੀ ਸੋਲਾਂ ਕਿਲੋ ਦੁੱਧ ਜਿਹੜਾ ਝੋਟੀ ਨੂੰ ਕੱਢਣ ਦਾ ਹੱਕ ਆ, ਜਿਹੜੀ ਸਟਾਰਟਿੰਗ ਤੁਰੀ ਆ।
ਸਹੀ ਗੱਲ ਬਾਈ ਜੀ। ਵੇਖੋ ਪੂਰੀ ਫੈਸ਼ਨਦਾਰ ਜਿਹਨੂੰ ਕਹਿੰਦੇ ਨਾ, ਉਹ ਚੀਜ਼ ਆ।
ਆਵੇ ਚਮੜੀ ਵੇ, ਬਹੁਤੀ ਪਤਲੀ ਚਮੜੀ ਦੇ ਲੇਵਾ ਵੇਖ ਕਿੱਡਾ ਸਾਫ਼ ਤੇ ਠੰਡੀ ਬੜੀ ਵੇ, ਜਗਾੜ ਲੱਗਾ ਝੋਟੀ ਨੂੰ।
ਵੇਖੋ ਥੱਲੇ ਲੇਵਾ ਲਵੇ ਚੁੱਕ ਪੁੱਛ ਵੇਖੋ ਜੀ, ਵਧੀਆ। ਵੇਖੋ ਜੀ ਨਜ਼ਾਰਾ।
ਕੱਲੀ ਕੱਲੀ ਨਾੜ ਦਿਖਾਉਂਦੀ ਵੀਰ ਵੇ, ਪੰਜ ਮਿੰਟ ਧੁੱਪੇ ਪਈ ਆ ਤੇ ਕੱਲੀ ਕੱਲੀ ਨਾੜ ਦਿਖਾਉਂਦੀ, ਇੰਨੀ ਚਮੜੀ ਪਤਲੀ
ਹਾਂ, ਸਹੀ ਗੱਲ, ਸਹੀ ਗੱਲ। ਤੇ ਕੀ ਬਾਈ ਜੀ ਫਿਰ ਮੁੱਲ?
ਬਿਲਕੁਲ ਜਾਇਜ਼। ਮੁੱਲ ਵੀ ਦੇਣ ਲੈਣ ਵਾਲਾ ਮੁੱਲ ਕਰਾਂਗੇ ਜਾਇਜ਼, ਜਿੰਨੇ ਦੀ ਝੋਟੀ ਦੇ ਦੇਣੀ ਆ।
ਹਾਂਜੀ ਹਾਂਜੀ
ਝੋਟੀ ਤਾਂ ਵੀਰ ਹੈਗੀ ਆ ਇੱਕ ਲੱਖ ਪੈਂਤੀ ਛੱਤੀ ਚਾਲੀ ਹਜ਼ਾਰ ਦੀ ਹੁਣ ਸਮੇਂ ਦੇ ਹਿਸਾਬ ਨਾਲ, ਪਰ ਜਾਇਜ਼ ਦੇਵਾਂਗੇ ਸਵਾ ਲੱਖ ਦੀ, ਸਵਾ ਲੱਖ ਦੀ ਝੋਟੀ ਦੇਵਾਂਗੇ ਜਾਇਜ਼।
ਹਾਂਜੀ, ਸਹੀ ਗੱਲ ਬਾਈ ਜੀ। ਸਵਾ ਲੱਖ ਦੀ ਬਾਬਾ ਜੀ, ਬਹੁਤ ਮਾਣ ਕਰੋ।
ਨਹੀਂ, ਜਾਇਜ਼ ਜਾਇਜ਼ ਕਰੋ।
ਨਹੀਂ ਬਾਈ ਜੀ, ਮਾਣ ਕਰੋ, ਇਹ ਨਹੀਂ ਗੱਲ ਹੈ।
ਮਾਨ ਵੀਰ
ਜੇ ਲੋਕ ਇਹਦੇ ਪਿਆਰ ਕਰਦੇ ਆ ਤਾਂ ਮਾਣ ਕਰੋ।
ਇਹ ਦੂਰ ਜਾਣੀ ਆ ਤੇ ਉਹਦੇ ਹਿਸਾਬ ਨਾਲ ਜਾਇਜ਼ ਬੋਲੋ, ਉਹ ਵੀ ਆ ਕੋਈ ਆ।
ਜਾਇਜ਼ ਵੀਰ, ਚਲੋ ਮੈਂ ਅੱਗੇ ਨਾ ਬੰਦਿਆਂ ਨੂੰ ਤੇਰਾਂ ਹਜ਼ਾਰ ਕਿਰਾਇਆ ਪਿਆ, ਮਹੀਂ ਦਾ ਤੇਰਾਂ ਹਜ਼ਾਰ ਕਿਰਾਇਆ ਪਿਆ, ਹਿਸਾਬ ਲਾ ਲਓ।
ਤੇਰਾਂ ਹਜ਼ਾਰ ਬੜਾ ਕਰਾਇਆ ਹਾਂ।
ਤੇ ਮਈਆਂ ਜਾਂਦੀਆਂ ਦੂਰ ਤੋਂ ਦੂਰ ਤੇ ਜਾਇਜ਼ ਦਿੰਦੇ ਆ ਭਾਅ ਨਾਲ, ਮਾਨਤਾਨ ਕਰਾਂਗੇ ਫੁੱਲ।
ਹਾਂਜੀ,
ਜਿਹੜੀ ਜੈਸ ਨੂੰ ਪੰਦਰਾਂ ਦੀ ਝੋਟੀ ਦੇ ਦਾਂਗੇ,
ਨਹੀਂ ਜੀ, ਕਿਰਾਇਆ ਬੜਾ ਪੈਣਾ ਵਾ।
ਨਹੀਂ,
ਇੱਕ ਦਾ ਹਾਂ ਬਾਬੇ ਨੇ ਕਹਿੰਦਾ ਇੱਕ
ਇੱਕ ਦਸ ਦੀ ਬਾਈ ਨੇ ਸਵਾ ਬਾਈ ਨੇ ਸਵਾ ਕੀਤਾ। ਪੰਦਰਾਂ ਦੇ ਪੰਦਰਾਂ ਦੇ ਆਏ ਆ ਤੇ ਬਾਈ ਕਹਿੰਦਾ ਇੱਕ ਦਸ ਦੀ ਫਾਈਨਲ, ਇਹ ਫਾਈਨਲ
ਇੱਕ ਦਸ ਦੀ ਝੋਟੀ ਦੇਣੀ ਆ।
ਹਾਂ ਦੂਰ ਜਾਣੀ ਆ ਕਿ ਭੈਣ ਭਰਾ ਨੂੰ ਕਿਰਾਇਆ ਨਾ ਦੁਖੇ।
ਦਸ ਦੀ ਚੋ ਕੋ ਸਾਰਾ ਕੁਝ। ਬਾਈ ਨੇ ਨਾਲਾਂ ਦੇਖੋ ਪੂਰੀਆਂ ਚਮਕਣ ਦੀਆਂ ਦਿਖਣ ਦੀਆਂ, ਤੇ ਬਾਈ ਨੇ ਪੂਰਾ ਮਾਣ ਕਰਦਾ ਸਵਾ ਦੋ, ਕਹਿੰਦਾ ਇੱਕ ਦਸ ਦੀ ਦੇ ਦਾਂਗੇ ਮੈਂ।
ਹੁਣ ਵੀਰੇ ਇੱਕ ਦਸ ਦੀ ਝੋਟੀ ਦੇਣੀ ਆ, ਜਿਹੜੀ ਗੱਲ ਜਿਹੜਾ ਵੀਰ ਭਰਾ ਲਿਆ
ਤੇ ਨੀਲੀ ਰਾਵੀ ਬੜਾ ਔਖੇ ਲੱਭਦੀਆਂ ਜ਼ਿਆਦੀਆਂ ਤੇ ਬੜੀ ਮਿਹਨਤ ਆ, ਤੇ ਇੱਕ ਦਸ ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਵਧੀਆ ਬ੍ਰਾਂਡ ਫਿਰ ਗਰੰਟੀ ਵਾਲਾ ਮਾਲ ਆ
ਮਗਰ ਕੱਢੀ
ਇਹ ਨੀਲੀ ਦੀ ਮੈਂ ਜਿਹਦੇ ਕੋਲ ਨਾਮ ਮਿਲੇ ਨਾ, ਉਹਦੇ ਕੋਲ ਆਪਣਾ ਰਿਕਾਰਡ ਹੈ ਵੀ ਆਪਣੇ ਕੋਲ ਮਿਲੂਗੀ।
ਤੇ ਵਧੀਆ, ਤੇ ਮਗਰ ਹੀ ਕੱਟੀ ਆ।
ਵੀਰ, ਸਾਰਾ ਸੂਆ ਕਾ ਮਹੀਂ ਚੋਲੇ, ਇੱਕ ਦਸ ਦੀ ਮਹੀਂ ਸੱਜਰ ਰਹਿਣੀ ਆ।
ਸਹੀ ਗੱਲ ਬਾਈ, ਸਹੀ ਗੱਲ। ਹਾਂਜੀ ਹਾਂਜੀ,
ਤੇ ਮਹੀਂ ਤੋਕੜੀ ਮਹੀਂ ਸੱਤਰ ਦੀ ਪਝੱਤਰ ਦੀ ਸਾਨੂੰ ਫੇਰ ਵਿੱਚ ਕਟਾ ਕੇ ਤੇ ਫੇਰ ਮਹੀਂ ਖੜ ਸਕਦਾ।
ਤੇ ਵੇਖੋ ਵੇਖੋ ਥਣ ਨਜ਼ਾਰੇ ਲੱਗੇ ਆ ਤੇ ਬਹੁਤ ਵਧੀਆ। ਤੇ ਬਾਈ ਕਹਿੰਦਾ ਅਸੀਂ ਫਿਰ ਤੇ ਤੋਕੜ ਪਾ ਸਕਦੇ ਵਿੱਚ।
ਜੇ ਤੋਕੜ ਗੱਭਣ ਹੋਊਗੀ,
ਆ ਇਹਨੂੰ ਇੰਨਾ ਕੁ ਲੱਗਾ
ਹਾਂ
ਜੇ ਮਹੀਂ ਤੋਕੜ ਗੱਭਣ ਹੋਊਗੀ ਫੇਰ ਅੱਸੀ ਪਚਾਸੀ ਦੀ,
ਪੋਲੀ ਧਾਰ ਆ, ਭਾਵੇਂ ਨਿਆਣਾ ਬਹਿ ਜੇ।
ਹਾਂ,
ਨਹੀਂ ਤੇ ਸੱਤਰ ਦੀ ਮਹੀਂ ਤੋਕੜੀ ਪਾ ਲਾਂਗੇ, ਇਸ ਤਰ੍ਹਾਂ ਦੀ ਮਹੀਂ ਆ ਫੇਰ।
ਠੀਕ ਹੈ ਬਾਈ ਜੀ। ਜਿਹੜਾ ਚਵਾਰ ਲੱਗਾ ਤੇ ਬਹੁਤ ਸੋਹਣੀ, ਤੇ ਇੱਕ ਦਸ ਦੀ ਬਾਈ ਕਹਿੰਦਾ ਹਾਂ ਨਾ ਇਹਦਾ ਮਾਰੀ ਲਾ ਦਿਓ ਬਾਈ ਜੀ, ਲਾ ਦਿਓ।
ਵੇਖੋ ਜੀ, ਸਿਰਾ ਸਿਰਾ ਗੱਲਬਾਤ ਆ।
ਪਰ ਝੋਟੀ ਅਸਲ ਚੀਜ਼ ਆ।
ਬਹੁਤ ਸੋਹਣੀ ਝੋਟੀ, ਨੀਲੀ ਰਾਵੀ ਮੀਣੀ, ਸਾਰੀਆਂ ਖੂਬੀਆਂ ਵਿੱਚ ਭਰੀਆਂ ਤੇ ਮਗਰ ਕੱਟੀ, ਮਗਰ ਮੀਣੀ ਕਦੀ ਕਦਾਈ ਲੱਭਦੀ ਆ।
ਨੀਲੀ ਰਾਵੀ ਚ ਵੀ ਲੱਭ ਜਾਂਦੀ ਆ, ਪਰ ਮੀਣੀ ਕਦੀ ਕਦਾਈ, ਜਿਹੜੀ ਗੱਲ ਸੌ ਚੋਂ ਇੱਕ ਮਹੀਂ ਆ, ਅਸਲੀ ਘਰ ਭਰਨ ਵਾਲੀ ਮਹੀਂ ਆ, ਜਿਹੜੀ ਗੱਲ ਨੀਲੀ ਮੀਣੀ।
ਸਹੀ ਗੱਲ ਬਾਈ ਜੀ, ਸੌ ਇੱਕ ਲੱਭਦੀ। ਹਾਂ, ਯਾਰਾਂ ਬੰਦਾ ਬਾਈ ਅੱਜ ਨਹੀਂ। ਠੀਕ ਆ ਬਾਈ ਜੀ, ਵਧੀਆ, ਬਹੁਤ ਸੋਹਣਾ ਰੇਟ ਆ, ਵਧੀਆ ਨਿਗਾਹ ਜਿਹਾ।
ਮੀਣੀ ਮਹੀਂ ਤੇ ਝੁੰਗਾ ਬਹੁਤ।
ਹਾਂ,
ਪੁਰਾਣੇ ਬਜ਼ੁਰਗ ਕਹਿੰਦੇ ਨਦੀਆਂ ਪਾਰ ਹੋਵੇ ਸੌਦਾ ਕਰ ਲਓ, ਇਸ ਤਰ੍ਹਾਂ ਦੀ ਮਹੀਂ ਆ ਅਸਲ ਚੀਜ਼।
ਸਹੀ ਗੱਲ ਬਾਈ ਜੀ। ਠੀਕ ਹੈ ਬਾਬਾ ਜੀ। ਤੇ ਬਾਬਾ ਜੀ, ਆਹ ਸ਼ਿਕਾਰ ਕਿੱਧਰੋਂ ਆਉਂਦਾ ਆ?
ਇਹ ਤੇ ਦੇਵਤਾ ਬਹੁਤ ਹੀ ਵੱਡਾ ਤੇ।
ਵੇਖੋ ਜੀ, ਨਾਲਾਂ ਦੇ ਕਹਿੰਦੇ ਨਾ।
ਇਹ ਵੀਰ ਅਸੀਂ ਆਪ ਨਹੀਂ ਕਹਿਣਾ, ਆਹ ਲੱਗਾ ਟੈਗ ਝੋਟੀ ਦੇ, ਜਿਹੜਾ ਕੋਈ ਮਰਜ਼ੀ ਬੰਦਾ ਨੰਬਰ ਲੱਗਾ ਨਾਲ, ਜਿਹੜਾ ਮਰਜ਼ੀ ਬੰਦਾ ਇਹਨੂੰ ਸਰਚ ਮਾਰ ਕੇ ਚੈੱਕ ਕਰ ਲੈ ਕਿਹੜੇ ਇਲਾਕੇ ਦੀ ਝੋਟੀ ਆ, ਤੇ ਝੋਟੀ ਗਰੰਟੀ ਨਾਲ ਦੁੱਧ ਕੱਢਣ ਵਾਲੀ ਹੈ ਜਿਹੜੀ ਗੱਲ ਆ।
ਹਾਂਜੀ, ਆ ਹਾਂਜੀ, ਸਹੀ ਗੱਲ ਬਾਈ ਜੀ।
ਅੱਜ ਝੋਟੀ ਪੰਜਾਂ ਦਿਨਾਂ ਦੀ ਸੂਈ ਆ,
ਟੈਗ ਪਿਆ ਆ, ਸਰਚ ਮਾਰੋ ਵੀ ਆਪਣੇ ਆਪ ਬੋਲ ਪੈਣਾ ਵੀ ਕਿੱਥੋਂ ਦਾ, ਕਿੱਥੋਂ ਕੀ ਬੱਚਾ ਮਗਰ ਕੱਟਾ। ਠੀਕ ਆ ਕੱਟਾ।
ਮਗਰ ਕਟਾ ਜੇ ਪੰਜਾਂ ਦਿਨਾਂ ਦੀ ਸੂਈ ਕੋ ਹੁਣ ਚੌਦਾਂ ਕਿਲੋ ਦੁੱਧ ਤੋਲ ਕੇ ਦੇ ਦਾਂਗੇ ਘਰੋਂ।
ਠੀਕ ਆ ਬਾਈ, ਆਪਣੇ ਘਰ ਚ।
ਗਾੜੀ ਕੋਈ ਚੋਜੇ ਵੀਹ ਅਠਾਰਾਂ, ਉਹਦੀ ਮਰਜ਼ੀ ਆ, ਉਹਦੀ ਸੇਵਾ ਆ ਜਿਹੜੀ ਗੱਲ ਆ।
ਹਾਂ, ਉਹਦੀ ਮਰਜ਼ੀ, ਉਹਦੀ ਸੇਵਾ।
ਪਰ ਆਸ ਕਰ ਆਸ ਕਰਦੇ ਆ ਜੇ ਕਦੀ ਪਤਲੀ ਵੀ ਸੇਵਾ ਅਠਾਰਾਂ ਕਿਲੋ ਝੋਟੀ ਦੁੱਧ ਕੱਢੂਗੀ,
ਤਾਂ ਆਪਣੇ ਘਰ ਜਿਹੜਾ ਭਾਂਡੇ ਚੌਦਾਂ ਕਿਲੋ ਦੇ ਆ ਤੇ ਵਧੀਆ ਚੱਡਾ ਲਿਖੋ, ਲੇਵਾ ਪੂਰਾ ਗੋਲ ਲੇਵਾ ਜਿਹਨੂੰ ਕਹਿੰਦੇ ਆ ਪ੍ਰੋਪਰ, ਪੂਛਾਂ ਲੱਗਾ ਆ, ਬਹੁਤ ਸੋਹਣਾ ਲੇਵਾ ਬਾਈ।
ਤੇ ਜੇ ਪੰਜਾਂ ਦਿਨਾਂ ਦਾ ਬੱਚਾ ਕਿਹਾ ਤੇ ਛੇਵਾਂ ਦਿਨ ਨਾ ਹੋਊਗਾ, ਦੰਦ ਪੁੱਟ ਕੇ ਕੋਈ ਵੇਖ ਲੇ।
ਠੀਕ ਹੈ, ਸਹੀ ਗੱਲ, ਸਹੀ ਗੱਲ ਗੱਲ ਬੱਚਾ ਠੀਕ
ਬਿਲਕੁਲ ਤਾਜ਼ੀ ਆ ਤੇ ਸੋਲਾਂ ਸਤਾਰਾਂ ਕਿਲੋ ਝੋਟੀ ਪਿਛਲੇ ਸੂਏ ਦੁੱਧ ਚੱਲੀ ਜੇ ਪਹਿਲਣ, ਦੂਜਾ ਸੂਆ ਸੂਈ ਆ, ਝੋਟੀ ਦੀ ਵੀਹ ਕਿਲੋ ਦੀ ਆਸ ਆ।
ਚੱਲੀ ਤੇ ਆਹ ਵੇਖੋ, ਥਣ ਥੁਣ ਬਹੁਤ ਸੋਹਣਾ ਲੱਗਾ ਆ ਤੇ ਖੋਲ ਕੇ ਵਿਖਾਉਂਦੇ ਆ ਤੇ ਝੋਟੀ ਖੋਲੋ ਬਾਈ ਜੀ ਫਿਰ ਖੋਲੋ।
ਕੱਲੀ ਕੱਲੀ ਸਰੀਰ ਦੀ ਨਾੜ ਵੀਰ ਵੀਰੇ ਝੋਟੀ ਦਿਖਾਂਦੀ, ਅਸਲੀ ਜਾਨਵਰ ਆ।
ਸਹੀ ਗੱਲ ਬਾਈ ਜੀ, ਸਹੀ ਬਿਲਕੁਲ
ਮੈਂ ਕਿੱਡੀ ਲੰਮੀ ਤੇ ਬੇਲ ਕਿੱਡੀ
ਬਾਈ। ਸ਼ਿਕਾਰ ਦੋ ਹੀ ਆਂਦੇ ਆ, ਦੋ ਹੀ ਸਿਰਾ ਇਹਦੇ ਆ ਪਾਏ ਆ ਤੇ ਉਹ ਵੱਡੀਆਂ, ਚਲੋ ਉਹਨਾਂ ਦੀ ਵੀਡੀਓ ਨਹੀਂ ਬਣੀ ਗਈ ਤੇ ਉਹ ਕਹਿੰਦੇ ਵੀਰ ਕਹਿੰਦੇ ਸਾਡੀ ਨਾ ਬਣਾਓ।
ਵੀ ਦੋ ਝੋਟੀਆਂ ਵੀਰ ਹੁਣ ਘੱਲੀਆਂ ਚੰਗੀਆਂ ਵੱਡੀਆਂ। ਹਾਂਜੀ, ਝੋਟੀ ਕੋ ਵੀਰ ਗਰੰਟੀ ਵਾਲਾ ਹੁਣ ਜਿਹੜਾ ਚਵਾਵਾਂ ਬੱਚੇ ਨੂੰ ਛੱਡ ਕੇ ਚੌਦਾਂ ਕਿਲੋ ਡੱਬਾ ਫੇਰ ਕੇ ਦੇ ਦਾਂਗੇ ਬੌਲਾ ਹੀ ਝੋਟੀ ਕੋ।
ਧਿਆਨ ਨਾਲ। ਠੀਕ ਹੈ।
ਜੇ ਸਾਡੇ ਕੋਲ ਚਾਰ ਦਿਨ ਰਹਿ ਗਈ, ਵੀਹ ਕਿਲੋ ਹੀ ਦੁੱਧ ਚਵਾ ਕੇ ਦੇਵਾਂਗੇ, ਇਸ ਤਰ੍ਹਾਂ ਦੀ ਜ਼ਬਰ ਝੋਟੀ ਆ, ਐਡੀ ਨਾਮੀ ਪੂਰੀ ਵੱਡੀ ਵੀਰ।
ਹਾਂਜੀ
ਜਿਹੜੇ ਵੀਰਾਂ ਭਰਾਵਾਂ ਕੋਲ ਲਈ ਆ ਨਾ, ਉਹ ਕਹਿੰਦਾ ਵੀ ਝੋਟੀ ਜਿਹਨੂੰ ਦਵੀਂ ਕਿ ਘਰ ਵਾਲੇ ਨੂੰ ਦਈ, ਤੇਰਾ ਗਾਹਕ ਪੱਕਾ ਬਣ ਜਾਊਗਾ ਵੀ ਐਡਾ ਚੰਗਾ ਜਾਨਵਰ ਆ,
ਹਾਂਜੀ, ਕਿੱਡਾ ਚੰਗਾ ਜਾਨਵਰ ਆ, ਵੇਖੋ ਪੂਰੀ ਘੋੜੀ ਵਾਂਗੂ ਭੱਜਦੀ ਆ।
ਵੀ ਤੇਰਾ ਸਿਰੇ ਦਾ ਆਂਦਾ ਗਾਹਕ ਬਣ ਜਾਊਗਾ।
ਵਧੀਆ ਪੀਸ ਆ ਬਾਈ, ਬ੍ਰਾਂਡ ਹੀ ਆ ਜਿਹਨੂੰ ਕਹਿੰਦੇ ਫਿਰ।
ਜਿਹੜਾ ਕੋਈ ਵੀਰ ਭਰਾ ਦਾ ਖੜੂਗਾ ਨਾ, ਇੱਕ ਯਾਦ ਕਰੂਗਾ।
ਸਹੀ ਗੱਲ ਬਾਈ ਜੀ, ਜਾਨਵਰ ਵਧੀਆ ਲੱਗਣਾ, ਚੰਗੀ ਲੱਗੀ, ਲੇਵਾ ਬੜਾ ਵਧੀਆ ਲੱਗਾ।
ਪਰ ਜਿੱਡੇ ਟੌਪ ਦਾ ਸਿੰਗ ਲੱਗਾ ਨਾ ਝੋਟੀ ਨੂੰ ਵੀਰ,
ਵੇਖੋ ਜੀ, ਵੇਖੋ ਜੀ, ਲੇਵਾ ਲੂਆ ਪੂਰਾ ਗਾਡਰ ਤੇ ਥਣ ਥੁਣ ਵੇਖੋ, ਬਹੁਤ ਸੋਹਣਾ ਥਣ ਲੱਗਾ।
ਕੱਲੀ ਕੱਲੀ ਨਾੜ ਦੀ ਝੋਟੀ ਦੀ ਵੀਰ, ਫਿਰ ਚਵਾ ਬੜਾ ਘੈਂਟ ਲੱਗਾ
ਤੇ ਆਲੇ ਦੁਆਲੇ ਵਿਖਾ ਦਿੰਨੇ ਆ, ਕਰਾਂ ਨਿਗਾਹ ਮਰਵਾ ਦਿੰਨੇ ਆ।
ਵਜਨ ਤੇ ਬੇਲ ਵੇਖ ਵੀਰ ਕਿਤੇ ਕਿੱਡੀ ਲੰਮੀ, ਕਿੱਥੇ ਬਾਬਾ ਖਲੋਤਾ ਤੇ ਵੇਖ ਕਹਿਣ ਨੂੰ ਝੋਟੀ ਕਿੱਡੀ ਲੰਮੀ, ਸਿੰਗ ਕੁਆਲਿਟੀ ਅਸਲ ਚੀਜ਼ ਹੈ।
ਵੇਖੋ ਜੀ, ਪੂਰੀ ਝੋਟੀ ਬ੍ਰਾਂਡ ਜਿਹਨੂੰ ਆਂਦੇ, ਥੱਲੇ ਪੈਰਾਂ ਤੱਕ ਲੈ ਕੇ ਉੱਤੋਂ ਤੱਕ ਵੀ ਸ਼ਾਨਦਾਰ ਆ, ਸ਼ਾਨਦਾਰ ਝੋਟੀ ਆ।
ਕੰਡਾ ਕੰਡੇ ਤੁਲਵਾਂ ਦੁੱਧ ਕੱਢਣ ਵਾਲੀ ਝੋਟੀ ਆ।
ਨਾਮੀ
ਵਧੀਆ ਝੋਟੀ ਆ ਤੇ ਸੋਹਣੀ। ਤੇ ਬਾਈ ਯਾਰ ਕੀ?
ਮੁੱਲ ਵੀਰ ਪੂਰੇ ਰੁਪਈਏ ਲਾਏ ਆ ਝੋਟੀ ਦੇ, ਤੇ ਮਾਨ ਤਾਨ ਫੁੱਲ ਹੋਊਗਾ ਘਰ ਆਏ ਵੀਰ ਦਾ।
ਹਾਂਜੀ। ਹਾਂ।
ਜਿਹੜਾ ਵੀ ਕੋਈ ਲਊ ਜਾਂ ਫੋਨ ਤੇ ਲਊਗਾ, ਉਹਦਾ ਮਾਨ ਤਾਨ ਹੋ ਜੂ ਫੁੱਲ।
ਹਾਂਜੀ। ਫੁੱਲ।
ਜਿਹੜੀ ਗੱਲ ਆ, ਝੋਟੀ ਆਮ ਬਾਹਰ ਲੋਕਾਂ ਨਾਲੋਂ ਵੀਹ ਤੀਹ ਹਜ਼ਾਰ ਸਸਤੀ ਦੇ ਦਾਂਗੇ, ਪਰ ਝੋਟੀ ਹੋਊ ਫੋਨ।
ਹਾਂ। ਵੀ ਵੀਹ ਤੀਹ ਹਜ਼ਾਰ ਸਸਤੀ ਮਿਲੂਗੀ ਤੇ ਹੋਊਗੀ ਫੋਨ ਦੇ।
ਅਜੇ ਝੋਟੀ ਆ ਬੌਲੇ ਤੇ, ਕਿਉਂਕਿ ਜੇ ਝੋਟੀ ਵੇਚਣੀ ਨਹੀਂ ਦੋ ਤੇ ਚਾਰ ਕੇ ਝੋਟੀ ਵੇਚਣੀ ਆ, ਪਰ ਇਹ ਆ ਵੀ ਜਿਹੜਾ ਕੋਈ ਵੀਰ ਭਰਾ ਲੈ ਜੂ ਨਾ,
ਠੀਕ ਹੈ। ਤੇ ਬਾਕੀ ਬਾਈਆਂ ਨੂੰ ਆਪੇ ਪਾ ਲਾ ਜਾਣਾ ਪਰਖ ਵਾਲਿਆਂ ਨੂੰ ਵੀ ਝੋਟੀ ਕੀ ਕੀ ਆ ਤੇ ਕਿੰਨਾ ਦੁੱਧ ਕਰੂ ਤੇ ਕੀ ਲੇਵਾ ਪਾ ਲੱਗਣ ਦਿਆ ਆ, ਹਨਾ?
ਵੀ ਕੀ ਜਾਨਵਰ ਆ, ਇੱਕ ਕੁਆਲਿਟੀ।
ਵਧੀਆ ਵਧੀਆ ਪੀਸ ਆ।
ਇਹ ਆ ਵੀ ਇੱਕ ਸੌਦਾ ਨਹੀਂ ਹੋਇਆ, ਜਿਹੜਾ ਮਰਜ਼ੀ ਭੈਣ ਭਰਾ ਫੋਨ ਕਰਕੇ ਪੁੱਛ ਸਕਦਾ ਵਾ।
ਹਾਂਜੀ। ਬਹੁਤ ਸਾਰਾ ਫੋਨ ਤੇ ਫੇਰ ਸੌਦਾ ਨਹੀਂ ਹੋਇਆ।
ਜਿਹੜਾ ਮਰਜ਼ੀ ਭਰਾ ਲੱਲੇ, ਫੋਨ ਤੇ ਗੱਲ ਕਰੇ।
ਠੀਕ ਆ, ਵੀ ਹੋਣੀ ਫੋਨ ਤੇ ਆ ਤੇ ਕਿਉਂ ਚੀਜ਼ ਮਹਿੰਗਾ ਹੈ ਬਾਈ, ਪੂਰੇ ਪੈਸੇ ਲਾ ਕੇ ਲਿਆਇਆ ਵਧੀਆ ਦੇ, ਹਨਾ?
ਹਾਂਜੀ ਹਾਂਜੀ। ਚੰਗਾ ਚੰਗਾ ਜਾਨਵਰ ਵੀਰ, ਜਿਹੜਾ ਗੱਲ ਆ ਪੈਸਾ ਨਾਲ ਵੀ ਨਹੀਂ ਮਿਲਦਾ, ਪੈਸੇ ਲੈ ਕੇ ਵੀਰ ਤੁਰੇ ਫਿਰਦੇ ਆ।
ਹਾਂ।
ਚੰਗੀ ਝੋਟੀ ਦੇ ਗਾਹਕ ਹੈ, ਜਿਹੜੀ ਗੱਲ ਆ ਪੈਸੇ ਭਰ ਦਿੰਦੇ ਵੀਰ, ਭਰ ਦਿੰਦੇ ਵੀਰ।
ਹਾਂ, ਭਰ ਦਿੰਦੇ ਦੁਨੀਆ ਭਰ ਦਿੰਦੇ।
ਡੰਗਰ ਗਾੜੀ ਹੋਵੇ, ਪੈਸੇ ਭਰਨ ਤੋਂ ਨਹੀਂ ਵੀਰ ਡਰਦੇ।
ਠੀਕ ਹੈ।
ਬੜੇ ਬੜੇ ਵੀਰ ਨਾਮੀ,
ਇੱਕ ਦੋ ਗਾਹਕ ਪੈਂਦੇ ਸੀ ਵਿੱਚ ਤੇ ਤਾਂ ਕਰਕੇ ਬਾਈ ਕਹਿੰਦਾ ਫੋਨ ਤੇ ਹੋਊਗੀ ਤੇ ਵਧੀਆ ਬੈਂਡ ਬੈਂਡ ਪੀਸ ਝੋਟੀ ਸੋਹਣੀ। ਠੀਕ ਆ।
ਕਈ ਵੀਰਾਂ ਨੂੰ ਵੀਰ ਸ਼ੌਂਕ ਆ, ਭਾਵੇਂ ਬਾਹਰ ਹੀ ਬੈਠੇ ਆ ਨਾ ਵੀਰ ਆਪਣੇ, ਉਹਨਾਂ ਨੇ ਘਰ ਆਪਣੀਆਂ ਹਵੇਲੀਆਂ ਦੇ ਵਿੱਚ ਵੀਹ ਵੀਹ ਮਈਆਂ ਰੱਖੀਆਂ ਆ ਤੇ ਫਿਰ ਉਹ ਫੋਨ ਤੇ ਮਈਆਂ ਮੰਗਾਉਂਦੇ ਆ।
ਹਾਂਜੀ। ਹਾਂਜੀ। ਸਹੀ ਗੱਲ ਹੈ। ਬਿਲਕੁਲ ਸਹੀ ਗੱਲ। ਤੇ ਵਧੀਆ ਆਲੇ ਦੁਆਲੇ ਵਿਖਾਤੀ ਆ ਸਾਰੇ ਬਣਿਓ, ਸਾਰੇ ਪੱਖੋਂ ਵਧੀਆ, ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ, ਵਧੀਆ ਝੋਟੀ ਆ, ਸਾਰੇ ਬੰਨੇ ਪ੍ਰੋਪਰ।
ਇਹੋ ਜਿਹੀਆਂ ਨਾਮੀ ਝੋਟੀਆਂ ਵੀਰ, ਹਰ ਕੋਈ ਬੰਦਾ ਕਹਿੰਦਾ ਮੈਂ ਝੋਟੀ ਲਵਾਂ। ਜ਼ਿਆਦਾ ਕੁਆਲਿਟੀ ਵਾਲੀ ਤੇ ਦੁੱਧ ਵਾਲੀ ਝੋਟੀ ਵੀਰ, ਕੱਲੀ ਕੱਲੀ ਨਾੜ ਦੀ ਝੋਟੀ।
ਅੱਜ ਤੋਂ ਵੀਰ ਜੀ ਵੀਹ ਸਾਲ ਪੁਰਾਣੀ ਗੱਲ ਆ, ਲੋਕੀ ਘਰ ਟੂਰਿਸਟ ਦਾ ਭੈਣ ਭਰਾ ਹੁੰਦੇ ਨਾ, ਪਹਿਲੋਂ ਮਾਲ ਕੁੰਡੀ ਦਾ ਝਾਤੀ ਮਾਰਦੇ ਹੁੰਦੇ ਸੀ ਵੀ ਇਹਨੇ ਕੀ ਬੱਧਾ ਘਰ।
ਠੀਕ ਹੈ ਬਾਈ ਜੀ। ਹਾਂਜੀ। ਸਹੀ ਗੱਲ ਜੀ। ਕੀ ਪਤਾ।
ਹਾਂਜੀ, ਪਰਖ ਵਾਲੇ ਬੰਦੇ ਇਹੋ ਜਿਹੀਆਂ ਚੀਜ਼ਾਂ ਵਧੀਆ ਹੁੰਦੇ, ਸੋਹਣੀਆਂ ਲੱਗਦੀਆਂ ਨੇ।
ਠੀਕ ਹੈ। ਸੋਹਣੀਆਂ ਲੱਗਦੀਆਂ, ਵਧੀਆ ਮਾਲ ਖਰੀਦੋ ਤੇ ਵਧੀਆ ਵਧੀਆ ਲਓ ਤੇ ਵਧੀਆ ਜੀ।
ਵੀਰੇ ਚਾਰ ਸੂਏ ਪੀਲਾ ਝੋਟੀ ਘਟਣੀ ਥੋੜਾ, ਜਿੱਡਾ ਝੋਟੀ ਦਾ ਵਜਨ ਆ, ਸਿੰਗ ਚੰਗਾ ਆ, ਚਾਰ ਪੰਜ ਸੂਏ ਪੀਣ ਵਾਲੀ ਆ ਗੱਲ।
ਸਹੀ ਗੱਲ ਜੀ। ਸਹੀ ਗੱਲ। ਸਹੀ ਗੱਲ ਬਾਈ, ਸਹੀ ਗੱਲ।
ਇਹੋ ਜਿਹੀ ਤੋਕੜ ਗੱਭਣ ਝੋਟੀ ਵੀ ਵੀਰ ਚੰਗੇ ਰਿਕਾਰਡ ਵਾਲੀ ਵਿਕਦੀ ਹੈ ਜਿਹੜੀ ਗੱਲ।
ਬਿਲਕੁਲ ਸਹੀ ਗੱਲ, ਸੋਹਣੀ ਝੋਟੀ ਵਧੀਆ।
ਹੈਂ, ਜਾਨਵਰ ਟੌਪ ਦਾ। ਤੇ ਗਾੜੀ ਆ ਗਈ ਵੀਰ ਵੈੜ।
ਠੀਕ, ਹਾਂਜੀ ਬਾਈ ਜੀ। ਵੈੜ ਆ ਗਈ ਜੀ।
ਇਹ ਵੈੜ ਆਪਣੇ ਹੀ ਪਿੰਡ ਤੇ ਪੂਰੀ ਠੰਡੀ ਧੀਰੀ ਆ, ਦੋਹਰਾ ਥਣ ਲੱਗਾ ਵੇ, ਠੰਡੀ ਬੜੀ।
ਪਿੰਡ। ਠੀਕ ਜੀ। ਇਹ ਬਾਈ ਨੇ ਆਪਣੇ ਪਿੰਡੋਂ ਵੈੜ ਲਈ ਆ ਤੇ ਘਰ ਦੇ ਵਿੱਚੋਂ।
ਗਾਂ ਵੀਰ ਮਾੜੀ ਨਹੀਂ ਲੈਣੀ, ਇਧਰ ਵੇਖ ਗਾਂ ਵੀਰ ਮਾੜੀ ਨਹੀਂ ਲੈਣੀ, ਗਾਂ ਨੂੰ ਥਣ ਵੇਖ ਕੀ ਲਿਆ,
ਹਾਂਜੀ। ਨਾ ਰਹਿਣ ਦੇ, ਰਹਿਣ
ਬੰਬੀ ਲੱਗੀ ਆ ਕੇ
ਦੋ, ਰਹਿਣ ਦੇ, ਰਹਿਣ ਦੋ,
ਜਵਾਬ ਖਾ ਲਈ ਮੈਂ ਮਾੜਾ।
ਰਹਿਣ ਦੇ, ਤਾਲਾ ਮਾਰੋ।
ਬਹੁਤ ਚੰਗੀ ਗਾਂ, ਠੰਡੀ ਧੀਰੀ। ਪਹਿਲੇ ਸੂਏ ਦੁੱਧ ਕੱਢਿਆ ਗਿਆਰਾਂ ਬਾਰਾਂ ਕਿਲੋ, ਦੂਜਾ ਸੂਆ ਦੁੱਧ ਚੌਦਾਂ ਕਿਲੋ ਕੱਢੂਗੀ, ਤੇਰਾਂ ਵਧੀਆ।
ਹਾਂਜੀ। ਠੀਕ ਹੈ।
ਜਿਹੜਾ ਕੋ ਮਾਤੜ ਵੀਰ ਜਿਹੜਾ ਮਰਜ਼ੀ ਲੈ ਸਕਦਾ, ਪਹਾੜ ਦੇ ਦਾਂਗੇ।
ਠੀਕ।
ਤੇ ਜਿਆਦਾ ਜੀ ਅੱਜ ਸੂਈ ਨੂੰ, ਤੇ ਜਿਆਦਾ ਨੂੰ ਸੂਈ ਨੂੰ ਦਸ ਕਿਲੋ ਬੋਲਾ ਆਊਗਾ।
ਤੇ ਜਾਂ ਦੇ ਜੇ ਸੂਈ ਨੂੰ ਆ ਦਸ ਕਿਲੋ ਬੋਲਾ ਤੋਰ ਦੋ।
ਖੋਲ ਦੇ ਤੋਰ ਦੇ ਮਾੜੀ ਜੀ।
ਠੀਕ ਹੈ ਬਾਈ ਜੀ। ਤੇ ਨਿੱਕਾ ਜਿਹਾ ਮੁੱਲ, ਕੋਈ ਮੁੱਲ ਏਡਾ ਭਾਰਾ ਨਹੀਂ, ਸਸਤਾ ਆ ਭਾ।
ਮੈਂ ਮੈਂ ਪਹਾੜਾਂ ਦੇ ਦੇਣੀ ਵੀਰ ਜਾਇਜ਼, ਜਿਹੜਾ ਮਰਜ਼ੀ ਵੀਰ ਲੈ ਜੇ, ਪਰ ਵਸ਼ੀ ਵਸ਼ੀ ਹੈ, ਜਿਹਨੂੰ ਕਹਿੰਦੇ ਯਾਦ ਕਰੋ। ਦੂਜਾ ਸੂਆ ਦੂਜਾ ਹੀ ਆ, ਤੋਰਾ ਵੇਖ ਲਾ ਬੈਠ ਦਾ
ਤੇ ਬਾਈ ਨੇ ਪਿੰਡੋਂ ਖਰੀਦੀ ਆ ਬਾਈ ਨੇ ਤੇ ਵਧੀਆ ਘਰਾਂ ਦੇ ਲਾਗੋਂ ਹੀ।
ਵੀਰ। ਗਾਂ ਹੁੰਦੀ ਥਣ ਦੀ, ਗਾਂ ਹੁੰਦੀ ਥਣ ਦੀ, ਥਣ ਦੋਹਰਾ ਗਾਂ।
ਠੀਕ ਹੈ। ਠੀਕ ਹੈ ਬਾਈ ਜੀ। ਲੈ ਆਓ ਬਾਈ ਜੀ, ਲੈ ਆਓ, ਲੈ ਜਾਓ।
ਹਾਂ ਹੁੰਦੀ ਤੇ ਗਾਂ ਥਣ ਬੜਾ ਸੋਹਣਾ ਲੱਗਾ, ਚਵਾ ਵੀ ਬੜਾ ਮਗਰ ਬੱਚਾ ਜੇ ਦੋਵਾਂ ਦਿਨਾਂ ਦੀ ਸੂਈ, ਲਾਡੋ ਗਿਲਾ ਨਾਲ ਆ।
ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ,
ਮਗਰ ਵੱਛਾ ਯਾਰ।
ਬਿਲਕੁਲ ਜਾਇਜ਼ ਵੀਰ, ਜਿਨੇ ਦੇ ਦੇਣੀ ਆ।
ਹਾਂਜੀ।
ਛੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਛੱਤੀ ਦੀ ਨਹੀਂ,
ਛੱਤੀ
ਹਜ਼ਾਰ ਕਿੱਥੇ।
ਹਜ਼ਾਰ ਠੀਕ ਆ।
ਠੀਕ, ਹਜ਼ਾਰ ਛੱਡ ਦਾਂਗੇ।
ਚੌਂਤੀ
ਚੌਂਤੀ ਹਜ਼ਾਰ ਦੀ ਵੱਛੀ ਤਾਜੀ ਸੂਈ ਪਿੰਡੋਂ ਲਈ, ਬੋਲੇ ਦੇ ਜੇ ਆ ਤੇ ਚੌਂਤੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ।
ਚੌਂਤੀ ਹਜ਼ਾਰ ਦੀ ਵੱਛੀ
ਤੇ ਥਣ ਥੁਣ ਵੇਖਾ ਕਿੰਨਾ ਸੋਹਣਾ ਲੱਗਾ ਤੇ ਨਿੱਕੇ ਜਿਹੇ ਪਰਿਵਾਰ ਨੂੰ ਪਾਲਣ ਵਾਲੀ ਵੱਛੀ ਆ ਤੇ ਦੁੱਧ ਵਧੀਆ ਚੱਲੂਗਾ ਤੇ ਟਵਾਣਾ ਟਵਾਣਾ ਸੁੱਟੇ ਉਹਦੇ ਗੜੀ ਤੇ ਵਧੀਆ ਵੱਛੀ ਦਾਂਗੇ ਬਾਈ, ਚੌਂਤੀ ਹਜ਼ਾਰ ਦੀ ਦੇ ਦਾਂਗੇ ਤੇ ਸੋਹਣੀ ਵੱਛੀ ਜੇ।
ਚੌਂਤੀ ਹਜ਼ਾਰ ਦੀ ਮੈਂ ਦੇ ਦਾਂਗਾ, ਪੂਰੀ ਪੂਰੀ ਚੰਗੀ ਵੱਛੀ ਵੀਰ ਬਰੀਡ, ਥਣ ਥੁਣ ਦੋਹਰਾ ਲੱਗਾ ਵੀਰ, ਦੁੱਧ ਵਾਲੀ।
ਵੇਖੋ ਥਣ ਵੇਖੋ ਲੱਗਾ ਤੇ ਬਹੁਤ ਸੋਹਣਾ ਥਣ ਲੱਗਾ, ਚੌਂਤੀ ਹਜ਼ਾਰ। ਠੀਕ ਹੈ ਬਾਬਾ ਜੀ।
ਇਹਦੇ ਵਿੱਚ ਨਾ ਕੋਈ ਵੱਡੀ ਗੱਲ ਨਹੀਂ ਕੀਤੀ, ਜਾਇਜ਼ ਹੀ ਬਣ ਕੇ ਦੇ ਦਿੱਤੀ ਹੈ।
ਹੂੰ ਐਂ ਦੇ ਦੇ ਮੁੱਲੀ ਦੀ ਗੱਲ ਹਨਾ ਵੀ ਲਾਗੋ
ਹਾਂ ਬਸ।
ਪਰ ਵੈੜ ਵੀਰ ਚਲੋ ਵੀਰ ਭਰਾ ਆਖੂ, ਪਤਾ ਗੱਲ ਕੀ ਵੀਰ, ਛੋਟੇ ਡੰਗਰਾਂ ਸਰੋਂ ਉੱਠੇ ਆ ਤੇ ਲਿਆਈ ਦੇ ਆ ਜ਼ਰੂਰ।
ਘਰਾਂ ਲੱਗੋ ਬਾਈ ਲਈ ਆ, ਕਹਿੰਦਾ ਥੋੜਾ ਜਿਹਾ ਆਪਣੀ ਬੜਾ ਹਨਾ। ਹਾਂ ਹਾਂ, ਲਿਆਈ ਦੇ ਆ, ਸਹੀ ਗੱਲ ਆ।
ਆਪਣੇ ਕੋਲ ਪੈਂਤੀ ਹਜ਼ਾਰ ਵਾਲੀ ਮਹੀਂ ਵੀ ਆਉਂਦੀ ਆ ਤੇ ਢਾਈ ਲੱਖ ਵਾਲੀ ਵੀ ਆਉਂਦੀ
ਸਾਰਾ ਢਾਈ ਲੱਖ ਲਈ ਆਉਂਦੀ ਆ, ਖੋਲੇ ਖਾਲੇ ਸਭ ਲਿਆਈਦੇ ਆ ਤੇ ਟੋਰ ਨਾਲ ਲਿਆਈਦੇ ਆ।
ਵੀਰ। ਇਹਨਾਂ ਸਰੋਂ ਉੱਠੇ ਆ ਜਿਹੜੀ ਗੱਲ
ਹਾਂ, ਕਿਸੇ ਦਾ ਕੋਈ ਡਰ ਨਹੀਂ ਸਾਨੂੰ।
ਦੇਖੋ ਭੈਣ ਭਰਾਵਾਂ ਦੀ ਦੇਣ ਹੈ, ਕਿੰਨਾ ਨੇ ਚੰਗਾ ਵੀ ਸੋਚ ਕੇ ਸਮਝਿਆ,
ਹਾਂ
ਜਿਨ੍ਹਾਂ ਨੇ ਵੀਰ ਪਤਾ ਗੱਲ ਕੀ ਆ,
ਚੰਗੇ ਕਮੈਂਟ ਕਰਕੇ ਚੰਗਾ ਕੰਮ ਕੀਤਾ ਵਾ।
ਹਾਂ,
ਵੱਡੀ ਮਹੀਂ ਨਾ, ਵੱਡੀ ਮਹੀਂ ਵਿਕਦੀ ਆ ਯਕੀਨ ਤੇ ਤੇ ਵਿਸ਼ਵਾਸ ਤੇ।
ਹਾਂ,
ਸਹੀ ਗੱਲ ਬਾਈ।
ਵੱਡੀ ਮਹੀਂ ਵਿਸ਼ਵਾਸ ਤੇ ਵਿਕਦੀ ਆ। ਜਿਹਨੇ ਰੁਪਈਆ ਡੇਢ ਲੱਖ ਖਾਤੇ 'ਚ ਪਾਉਣਾ ਨਾ ਇੱਕ ਸੱਤਰ, ਜੇ ਉਹਨੂੰ ਸਾਡੇ ਤੇ ਯਕੀਨ ਹੈ ਤੇ ਫੇਰ ਉਹਨੇ ਪਾਉਣਾ, ਫੇਰ ਉਹਨੇ ਪਾਉਣਾ।
ਠੀਕ ਹੈ। ਹਾਂਜੀ, ਫੇਰ ਪਾਉਣਾ।
ਵੱਡੀ ਮਹੀਂ ਇੱਕ ਇੱਕ ਹਰ ਕੋਈ ਬੰਦਾ ਵੇਚ ਲੈਂਦਾ, ਜਿਹਨੇ ਰੋਜ਼ ਕੰਮ ਕਰਨਾ ਉਹਨੇ ਸਿਰੇ ਦੀ ਮਹੀਂ ਵੇਚਣੀ ਆ, ਉਹਨੇ ਖੋਟੀ ਮਹੀਂ ਨਹੀਂ ਵੇਚਣੀ।
ਹਾਂ, ਸਹੀ ਗੱਲ ਹੈ, ਸਹੀ ਗੱਲ, ਬਿਲਕੁਲ ਸਹੀ ਗੱਲ,
ਦੁੱਧ ਵੀਰਾ ਝੋਟੀ ਆ, ਮੂੰਹੋਂ ਬੋਲਣ ਦੀ ਆ।
ਸਹੀ ਗੱਲ, ਸਹੀ ਗੱਲ ਬਾਈ ਜੀ।
ਕੋਈ ਲਵੇ ਨਾ ਲਵੇ, ਕੋਈ ਵੀਰ ਭਰਾ ਇਹ ਤੇ ਵੇਖੂ ਵੀ ਜਾਨਵਰ ਆ। ਜੇ ਕਿ ਆਂਢੀ ਗੁਆਂਢੀ ਨੇ ਲਈ, ਇਹ ਕੋਈ ਆਖੂ ਵੀ ਜਾਨਵਰ ਆਇਆ ਕਿਸੇ ਕੋ।
ਜਾਨਵਰ ਆ ਵੇਖੋ ਪੂਰੀ ਰਾਜੀ ਗੁੰਦੀ ਵੀ ਸਾਰੇ ਪੱਖੋਂ, ਚੱਡਾ ਲੇਵਾ ਥਣ ਦੁੱਧ ਸਿੰਗ ਕੁੰਡਾ ਸਾਰੀਆਂ ਖੂਬੀਆਂ।
ਬਰੀਡ ਵਾਲੀ ਆ ਵੀਰ ਝੋਟੀ।
ਕਿਉਂ ਬਾਬਾ ਜੀ?
ਇਹ ਨਿੱਕਾ ਬੱਚਾ ਵੀ ਕਹਿ ਰਿਹਾ ਵੀ ਉਧਰੋਂ ਆਈ ਹੈ।
ਮੈਂ ਕਹਿੰਦਾ ਬਾਬਾ ਜੀ ਸ਼ੱਕ ਹੀ ਨਹੀਂ ਕੋਈ,
ਹਾਂਜੀ ਹਾਂਜੀ।
ਤੇ ਆਹ ਨੀਲੀ, ਆਹ ਨੀਲੀ ਮਿਨੀ ਆ ਝੋਟੀ।
ਇਹ ਤੇ ਸ਼ੱਕ ਹੀ ਕੋਈ ਹੈਗਾ ਨਹੀਂ ਤੇ।
ਵੇਖ ਵੀਰ, ਚਵਾ ਚੂ ਦੀ ਬੜੀ ਪੋਲੀ ਚੰਗੀ ਝੋਟੀ, ਸਾਫ
ਠੀਕ ਹੈ। ਵੇਖੋ ਲੇਵਾ ਪੂਛ ਨਾਲ ਲੇਵਾ ਲਗਾ, ਗੱਲ ਕਾਦੀ ਵੀ ਸਿਰਾ ਗੱਲਬਾਤ ਇਸ ਨੂੰ ਕਹਿੰਦੇ।
ਜਾਨਵਰ ਵੀ ਟੋਪੋ ਟੋਪੀ ਲਿਆਈ ਦੇ। ਮਾੜੀ ਮਹੀਂ ਤੇ ਨਾ ਆਪ ਹੀ ਨਹੀਂ ਖਲੋਣ ਨੂੰ ਜੀ ਕਰਦਾ।
ਸਹੀ ਗੱਲ ਭਾਈ ਜੀ, ਸਹੀ ਗੱਲ।
ਥੋੜਾ ਚਲੋ ਬਾਜ਼ਾਰ ਦੇ ਹਿਸਾਬ ਨਾਲ ਹੋ ਜਾਂਦਾ ਹਿਸਾਬ ਕਿਤਾਬ ਵੀ ਪੱਧਰਾ ਡੰਗਰ ਉਸ ਹਿਸਾਬ ਨਾਲ ਬਾਜ਼ਾਰ ਨਾਲ ਲਈਦਾ ਆ, ਪਰ ਥੋੜਾ ਜਿਹਾ ਹੁਣ ਸ਼ੌਂਕ ਆ ਵੀ ਮੈਂ ਚੰਗੀ ਜਰਾ ਘਰ ਬੰਨੀ ਆ।
ਹਾਂਜੀ ਹਾਂਜੀ, ਚਲੋ ਠੀਕ ਠੀਕ ਹੈ ਬਾਈ।
ਹਾਂਜੀ,
ਚਲੋ ਬਾਈ ਬੋਲੋ ਐਡਰੈਸ।
ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਹਾਂਜੀ,
ਤੇ ਲਾਈਕ ਕਮੈਂਟ ਤੇ ਸ਼ੇਅਰ ਤੇ ਯਾਰਾ ਖਿੱਚ ਕੇ ਰੱਖੋ।
ਸ਼ੇਅਰ ਦੱਬ ਕੇ ਕਰਿਆ ਕਰੋ, ਦੱਬ ਕੇ ਕਰਿਆ ਕਰੋ ਵੱਧ ਤੋਂ ਵੱਧ।
ਆਹੋ, ਠੀਕ
ਜਿਹੜੇ ਵੀਰ ਭਰਾ ਪਿਆਰ ਦੇਂਦੇ, ਆਪਣਾ ਕੀਮਤੀ ਸਮਾਂ ਕੱਢ ਕੇ ਵੀਡੀਓ ਨੂੰ ਗਾਂਹ ਸ਼ੇਅਰ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ।
ਹਾਂਜੀ, ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।